ਸਵਾਗਤ ਕਰਦੇ ਹਾਂ ਦੋਸਤੋ ਇੱਕ ਵਾਰੀ ਫੇਰ ਤੁਹਾਡਾ ਸਾਡੀ ਇਸ ਨਵੀਂ ਵੀਡੀਓ ਵਿੱਚ। ਇੱਕ ਨਵੀਂ ਅਪਡੇਟ ਲੈ ਕੇ ਹਾਜ਼ਰ ਹੋ ਚੁੱਕੇ ਹਾਂ ਅਸੀਂ ਤੁਹਾਡੇ ਵਾਸਤੇ। ਉਮੀਦ ਕਰਾਂਗੇ ਕਿ ਤੁਸੀਂ ਸਾਰੇ ਜਣੇ ਠੀਕ ਹੋਵੋਗੇ। ਇਹ ਕੌਣ ਆ ਵੀਰ ਜਿਹਨੇ ਕਿ ਅੰਮ੍ਰਿਤ ਮਾਨ ਅਤੇ ਆਰਨੇਟ ਨੂੰ ਠੱਲ ਪਾਈ ਆ? ਹਾਂਜੀ ਦੋਸਤੋ, ਦੋਵਾਂ ਦੀ ਮੰਜੀ ਜਿਹੜੀ ਕਿ ਖੂਬ ਠੋਕੀ ਹੈ। ਤੁਹਾਨੂੰ ਦੱਸ ਦਈਏ ਕਿ ਇਸ ਵੀਰ ਵੱਲੋਂ ਕਿਹਾ ਗਿਆ ਕਿ ਫੇਮ ਲੈਣ ਤੋਂ ਬਾਅਦ ਇਹ ਦੋਵੇਂ ਜਣੇ ਜਿਹੜੇ ਕਿ ਨਹੀਂ ਲੱਭੇ ਹੈਗੇ ਮੂਸੇਵਾਲੇ ਦੇ ਨਾਲ, ਜਦੋਂ ਕਿ ਮੂਸੇਵਾਲਾ ਜਿਉਂਦਾ ਵੀ ਸੀਗਾ ਅਤੇ ਉਸ ਤੋਂ ਬਾਅਦ ਜਦੋਂ ਕਿ ਮੂਸੇਵਾਲਾ ਇਸ ਦੁਨੀਆ ਤੋਂ ਵੀ ਚਲਾ ਗਿਆ, ਉਸ ਤੋਂ ਬਾਅਦ ਵੀ ਇਹ ਜਿਹੜੇ ਕਿ ਉਹਨਾਂ ਦੇ ਘਰ ਵਿੱਚ ਨਹੀਂ ਲੱਭੇ। ਆਖਿਰਕਾਰ ਕੀ ਗੱਲ ਹੋ ਗਈ ਅਤੇ ਕੌਣ ਹੈ ਵੀਰ ਜਿਹੜਾ ਕਿ ਇਹਨਾਂ ਦੋਵਾਂ ਨੂੰ ਲਾਹਨਤਾਂ ਪਾ ਰਿਹਾ ਆ ਅਤੇ ਵੀਡੀਓ ਦੇ ਵਿੱਚ ਹੋਰ ਕਿਹੜੇ ਕਿਹੜੇ ਸਿੰਗਰਾਂ ਦੀ ਉਹਨੇ ਗੱਲ ਕੀਤੀ ਆ, ਜਿਸ ਦੇ ਵਿੱਚ ਕਿ ਆਰਨੇਟ ਦੇ ਨਾਲ ਨਾਲ ਅੰਮ੍ਰਿਤ ਮਾਨ ਅਤੇ ਹੋਰ ਕਿਹੜੇ ਕਿਹੜੇ ਸਿੰਗਰਾਂ ਦੇ ਨਾਮ ਲਏ ਆ, ਜਿਨ੍ਹਾਂ ਦੇ ਨਾਮ ਸੁਣ ਕੇ ਤੁਸੀਂ ਵੀ ਹੋ ਜਾਓਗੇ ਹੈਰਾਨ। ਆਖਿਰਕਾਰ ਕੀ ਇਹ ਵੀ ਸਿੰਗਰ ਸਿੱਧੂ ਮੂਸੇਵਾਲੇ ਦੇ ਸਿਰ ਦੇ ਉੱਪਰੋਂ ਚੜ੍ਹੇ ਸੀਗੇ, ਜਿਨ੍ਹਾਂ ਨੂੰ ਸਿੱਧੂ ਮੂਸੇਵਾਲੇ ਦੇ ਨਾਲ ਫੋਟੋਆਂ ਨਹੀਂ ਕਰਾਈਆਂ, ਪਰ ਸਿੱਧੂ ਮੂਸੇਵਾਲੇ ਦੇ ਨਾਲ ਅੰਦਰੋਂ ਅੰਦਰੀ ਅਟੈਚ ਹੋਏ ਸੀਗੇ ਅਤੇ ਸਿੱਧੂ ਮੂਸੇਵਾਲੇ ਕੋਲੋਂ ਆਪਣੇ ਗਾਣੇ ਜਿਹੜੇ ਕਿ ਉਹ ਚੜ੍ਹਵਾਏ ਸੀਗੇ। ਆਓ ਦੇਖਦੇ ਹਾਂ ਇਹ ਵੀਡੀਓ ਦੇ ਵਿੱਚ।
ਇਹ ਪਿੱਛੇ ਖੜਾ ਮੂਸੇ ਵਾਲਾ ਖੜਾ ਆਰਨੇਤ ਦੇ, ਉਹ ਗਾਣਾ ਦੇਖਿਆ ਉਹਨੇ ਬਾਈ ਨੇ, ਮੂਸੇ ਵਾਲੇ ਨੇ ਚੜਾਇਆ ਸੀਗਾ। ਉਰੇ ਪਿੰਡ ਵੀ ਆਇਆ ਸੀ, ਇਹਦੇ ਕੋਈ ਆਪਣਾ ਘਰ ਘੁਰ ਪਾਇਆ ਸੀ ਉਹਨੇ, ਉਹ ਤੇ ਆਇਆ ਸੀਗਾ। ਕੋਈ ਵੀ ਆ ਬਾਈ ਸਿੰਗਰ ਉਹਦੇ ਸਿਰ ਤੇ ਚੜਿਆ ਸੀਗਾ, ਜਿਵੇਂ ਗੋਨੇ ਵਾਲਾ ਮਾਨ ਹੋ ਗਿਆ। ਇਹ ਬਾਈ ਔਰ ਜਦੋਂ ਜਿਉਂਦਾ ਸੀ ਉਹ ਤਾਂ ਹਰੇਕ ਕਹਿੰਦਾ ਕਲੋਜ਼, ਹਰੇਕ ਜੱਫੀ ਪਾ ਕੇ ਮਿਲਦਾ। ਹੁਣ ਬਾਈ ਨੂੰ ਤਾਂ ਭੁੱਲ ਰਹੇ ਨੇਗੇ। ਮੂਸੇ ਵਾਲੇ ਦੇ ਨਾਲ ਬਾਈ ਬਾਪ ਦੇ ਕੌਣ ਖੜਿਆ? ਕੱਲਾ ਇੱਕ ਗੁਲਾਬ ਸਿੱਧੂ ਆ ਜਾਂ ਆਪਣਾ ਬਲਕਾਰ ਰਣਖੀਲਾ ਗਾ ਤੇ ਇੱਕ ਉਹ ਬਾਈ ਕੀ ਨਾਮ ਉਹਦਾ, ਗਿੱਲ ਰੌਂਤੇ ਵਾਲਾ। ਇਹ ਬਾਈ ਹੁਣ ਨਾ ਇਹਨਾਂ ਦਾ ਨਾਂ ਬਣ ਗਿਆ ਮਾੜਾ ਮੋਟਾ, ਇਹਨਾਂ ਨੂੰ ਐਟੀਟਿਊਡ ਆ ਗਿਆ, ਹੰਕਾਰ ਆ ਗਿਆ ਨਾ ਇਹਨਾਂ 'ਚ, ਤਾਂ ਕਰਕੇ।
ਹਾਂਜੀ ਦੋਸਤੋ, ਇਹ ਵੀਡੀਓ ਤੁਸੀਂ ਦੇਖ ਲਈ ਹੋਣੀ ਆ, ਜਿਸ ਦੇ ਵਿੱਚ ਕਿ ਕਈ ਸਾਰੇ ਸਿੰਗਰਾਂ ਦੇ ਨਾਮ ਜਿਹੜੇ ਕਿ ਇਸ ਵੀਰ ਵੱਲੋਂ ਲਏ ਗਏ ਤੇ ਗੁਲਾਬ ਸਿੱਧੂ ਨੂੰ ਸਿਰਫ ਕਿਹਾ ਗਿਆ ਕਿ ਸਿੱਧੂ ਮੂਸੇਵਾਲੇ ਦੇ ਪਿਤਾ ਦੇ ਨਾਲ ਅੱਜ ਵੀ ਉਹ ਖੜਾ ਆ। ਤੁਹਾਡੀ ਇਸ ਵੀਡੀਓ ਦੇ ਬਾਰੇ ਕੀ ਰਾਏ ਆ, ਸਾਨੂੰ ਕਮੈਂਟ ਕਰਕੇ ਜਰੂਰ ਆਪਣੀ ਰਾਏ ਦਿਓ। ਇਦਾਂ ਦੀਆਂ ਨਵੀਆਂ ਅਪਡੇਟਾਂ ਅਸੀਂ ਤੁਹਾਡੇ ਵਾਸਤੇ ਹਰ ਰੋਜ਼ ਲੈ ਕੇ ਆਉਂਦੇ ਰਵਾਂਗੇ। ਬਹੁਤ ਜਲਦੀ ਹਾਜ਼ਰ ਹੋਵਾਂਗੇ ਇੱਕ ਹੋਰ ਨਵੀਂ ਵੀਡੀਓ ਵਿੱਚ ਇੱਕ ਆਪਣੀ ਨਵੀਂ ਅਪਡੇਟ ਦੇ ਨਾਲ। ਜੇਕਰ ਵੀਡੀਓ ਚੰਗੀ ਲੱਗੀ ਹੋਵੇ, ਵੀਡੀਓ ਨੂੰ ਲਾਈਕ ਅਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਵੀਡੀਓ ਨੂੰ ਸ਼ੇਅਰ ਕਰਨਾ ਨਾ ਭੁੱਲਿਓ।